ਮੇਰਾ ਇੱਕ ਤਾਂ ਕੈਮਰਾ ਨਹੀਂ ਸੈੱਟ ਹੁੰਦਾ, ਅੱਧੇ ਸੀਨ ਤਾਂ ਮੇਰੇ ਘਰ ਵਾਲੇ ਨੇ ਮੇਰੇ ਕੱਟ ਦੇਣੇ ਆ, ਕਿਉਂਕਿ ਕਹਿੰਦੇ ਮੈਂ ਬੋਲਦੀ ਬਹੁਤ ਆ। ਮਤਲਬ ਮੈਂ ਅੱਜ ਤੱਕ ਨਾ ਕਦੇ ਕੱਪ ਵੀ, ਹੁਣ ਵੀ ਮੈਂ ਘਰੇ ਜਾਵਾਂ ਆਪਣੇ ਤਾਂ ਮੈਂ ਕੱਪ ਚੱਕ ਕੇ ਬੈੱਡ ਤੋਂ ਉੱਥੇ ਨਹੀਂ ਰੱਖਦੀ ਰਸੋਈ ਤੱਕ, ਮਨ ਹੋਵੇ ਤਾਂ ਕੰਮ ਕਰ ਲੈਂਦੀ ਹਾਂ। ਜਿਹੜੇ ਜਿਹੜੇ ਬੰਦੇ ਸਾਨੂੰ ਰਸਤੇ 'ਚ ਮਿਲੇ ਨੇ ਨਾ, ਬਾ ਕਮਾਲ ਬੰਦੇ ਮਿਲੇ ਆ ਸਾਨੂੰ ਉਹ। ਤੇ ਇਹ ਮੇਰਾ ਹਮੇਸ਼ਾ ਹਰ ਇੱਕ ਚੀਜ਼ 'ਚ ਸਾਥ ਦਿੰਦੀ ਆ, ਕੰਮ ਕਰਨ 'ਚ ਨਹੀਂ। ਚਲੋ ਕੋਈ ਨਹੀਂ, ਤੁਹਾਡੇ ਲਈ ਆਪਾਂ ਹੁਣ Travel Series ਵੀ ਲੈ ਕੇ ਆਵਾਂਗੇ ਬਹੁਤ ਜਲਦੀ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਅੱਜ ਦਾ ਇਹ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਸਟਾਰਟ ਹੋ ਚੁੱਕਾ ਆ ਦਿਨ, ਹੋ ਵੱਜ ਚੁੱਕੇ ਆ 6:45। ਓਏ ਤੇ ਇਹਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ, ਮੈਨੂੰ ਝਾੜੂ ਮਾਰਨ ਨਹੀਂ ਦੇ ਰਹੀ। ਰੋਜ਼ ਦਾ ਹੀ ਕੰਮ ਆ ਇਹਦਾ। ਪਰਾਂ ਹੋ ਜਾ, ਕੜਾਮ ਨਾ ਪਾ ਕੇ। ਕਿਉਂਕਿ ਹੁਣ ਤਾਂ ਮੈਂ ਘਰੇ ਰਹਿੰਦੀ ਹਾਂ ਤਾਂ ਫਿਰ ਮੈਨੂੰ ਹੁੰਦਾ ਵੀ ਮੈਂ ਰੋਜ਼ ਕਰ ਦੇਵਾਂ ਸਫਾਈ, ਕਿਉਂਕਿ ਫਿਰ ਜਦੋਂ ਜਦੋਂ ਡਿਊਟੀ ਜਾਣਾ ਹੁੰਦਾ ਨਾ, ਉਦੋਂ ਥੋੜ੍ਹਾ ਜਿਹਾ ਪ੍ਰੋਬਲਮ ਹੁੰਦੀ ਹੈ, ਤਿਆਰ ਵਗੈਰਾ ਵੀ ਹੋਣਾ ਹੁੰਦਾ ਆ, ਉਹਦੇ ਕਰਕੇ ਫਿਰ ਰੋਜ਼ ਨਹੀਂ ਸਫਾਈ ਹੁੰਦੀ। ਟੂ ਬੀ ਓਨੈਸਟ, ਰੋਜ਼ ਨਹੀਂ ਸਫਾਈ ਹੁੰਦੀ, ਫਿਰ ਇੱਕ ਦਿਨ ਛੱਡ ਕੇ ਹੋ ਜਾਂਦੀ ਆ। ਅਤੇ ਇਸ ਲਈ ਹੁਣ ਮੈਂ ਘਰੇ ਹਾਂ ਅਤੇ ਫਿਰ ਮੈਨੂੰ ਹੁੰਦਾ ਵੀ ਮੈਂ ਝਾੜੂ ਪੋਚਾ ਕਰ ਹੀ ਦੇਵਾਂ। ਅਤੇ ਇਹ ਮੇਰਾ ਹਮੇਸ਼ਾ ਹਰ ਇੱਕ ਚੀਜ਼ 'ਚ ਸਾਥ ਦਿੰਦੀ ਆ, ਕੰਮ ਕਰਨ 'ਚ ਨਹੀਂ, ਕੜੰਮ ਪਾਉਣ 'ਚ। ਮੈਂ ਕੰਮ ਕਰਦੀ ਹਾਂ ਅਤੇ ਕੜੰਮ ਪਾਉਂਦੀ ਆ। ਯਾਰ ਮਿੱਟੀ ਪਤਾ ਨਹੀਂ ਕਿਉਂ ਇੰਨੀ ਆਉਂਦੀ ਹੈ ਨਾ, ਕਿਉਂਕਿ ਇੱਥੇ ਆਲੇ ਆਹ ਖੇਤ ਆ ਅਤੇ ਉਹਦੇ ਕਰਕੇ ਇੰਨੀ ਮਿੱਟੀ ਆਉਂਦੀ ਆ ਵੀ ਜੇ ਤੁਸੀਂ ਹੁਣ ਮੈਂ ਝਾੜੂ ਪੋਚਾ ਕਰਾਂਗੀ ਨਾ ਤਾਂ ਇੱਦਾਂ ਲੱਗੂਗਾ ਵੀ ਮੈਂ ਕਦੇ ਕੀਤਾ ਹੀ ਨਹੀਂ, ਮਤਲਬ ਇੱਥੇ ਕਦੇ ਝਾੜੂ ਪੋਚਾ ਹੋਇਆ ਹੀ ਨਹੀਂ ਆ ਸਦੀਆਂ ਤੋਂ, ਇੱਦਾਂ ਲੱਗਦਾ ਆ। ਇੰਨੀ ਮਿੱਟੀ ਯਾਰ, ਇੰਨੀ ਮਿੱਟੀ ਡੇਲੀ। ਚਲੋ ਕੋਈ ਨਹੀਂ, ਤੁਹਾਡੇ ਲਈ ਆਪਾਂ ਹੁਣ Travel Series ਵੀ ਲੈ ਕੇ ਆਵਾਂਗੇ ਬਹੁਤ ਜਲਦੀ। ਤੇ ਇੱਕ ਮਹੀਨਾ ਹੋਇਆ ਨਾ ਆਫਿਸ, ਫਿਰ ਤੁਹਾਡੇ ਲਈ ਨਵੇਂ ਨਵੇਂ ਚੀਜ਼ਾਂ ਲੈ ਕੇ ਆਵਾਂਗੇ ਜੋ ਕਿ ਸਾਨੂੰ ਵੀ ਪਸੰਦ ਆ ਅਤੇ ਤੁਹਾਨੂੰ ਵੀ ਪਸੰਦ ਆ, ਹੈ ਨਾ। ਤੋ ਕਿੱਦਾਂ ਆ ਸਾਰੇ ਜਾਣੇ? ਮੈਂ ਫਿਰ ਉਹੀ ਪੁਰਾਣੀ ਚੁੰਨੀ ਦੇ ਨਾਲ ਤੁਹਾਡੇ ਨਾਲ ਸਾਰਿਆਂ ਨਾਲ। ਤੇ ਉਹ ਮੈਂ ਗਾਜਰਾਂ ਨਾ ਫਰੀਜ਼ ਕੀਤੀਆਂ ਹੋਈਆਂ ਸੀ, ਮਤਲਬ ਫਰੋਜ਼ਨ, ਤੇ ਹੁਣ ਦੇਖਦੇ ਹਾਂ ਇਹ ਖਾਣ ਜੋਗੀਆਂ ਹੈਗੀਆਂ ਬਚੀਆਂ ਕਿ ਨਾ। ਉਹ ਬਹੁਤ ਠੰਡਾ ਪਾਣੀ ਆ, ਪਰ ਦੇਖ ਲਓ ਬਿਲਕੁਲ ਉੱਦਾਂ ਦੀਆਂ ਉੱਦਾਂ ਹੀ ਆ, ਕੋਈ ਖਰਾਬ ਵੀ ਨਹੀਂ ਹੋਈ ਇਹ 'ਚ। ਤੇ ਅੱਜ ਇਹਨਾਂ ਦਾ ਕੰਮ ਕਰ ਹੀ ਦੇਣਾ ਬਣਾ ਕੇ ਨਾ। ਸਾਡੀ ਕੰਪਨੀ ਸ਼ਿਫਟ ਹੋਈ ਆ ਤੇ ਉਹਦੇ ਕਰਕੇ ਫਿਰ ਰੋਟੀ ਹਜੇ ਨਹੀਂ ਮਿਲ ਰਹੀ ਨਾ, ਤੇ ਹੁਣ ਮੈਂ ਬਣਾ ਰਹੀ ਹਾਂ ਇਹਨਾਂ ਦਾ ਡਿਨਰ, ਮਤਲਬ ਸਬਜ਼ੀ ਬਣਾ ਕੇ ਰੱਖ ਲਾਂਗੀ, ਰੋਟੀ ਤਾਂ ਉਸੇ ਟਾਈਮ ਬਣਾਉਂਗੀ।
ਕਿਹਨੂੰ ਕਿਹਨੂੰ Cooking ਕਰਨੀ ਪਸੰਦ ਆ? ਮੈਨੂੰ ਪਹਿਲਾਂ ਬਿਲਕੁਲ ਨਹੀਂ ਸੀਗੀ। ਮਤਲਬ ਮੈਂ ਅੱਜ ਤੱਕ ਨਾ ਕਦੇ ਕੱਪ ਵੀ, ਹੁਣ ਵੀ ਮੈਂ ਘਰੇ ਜਾਵਾਂ ਆਪਣੇ ਤਾਂ ਮੈਂ ਕੱਪ ਚੱਕ ਕੇ ਬੈੱਡ ਤੋਂ ਉੱਥੇ ਨਹੀਂ ਰੱਖਦੀ ਰਸੋਈ ਤੱਕ। ਮਨ ਹੋਵੇ ਤਾਂ ਕੰਮ ਕਰ ਲੈਂਦੀ ਹਾਂ, ਪਰ ਮਤਲਬ Cooking ਮੈਨੂੰ ਸ਼ੌਂਕ ਹੈਗਾ, ਸਬਜ਼ੀ ਸੁਬਜ਼ੀ ਦਾ ਸ਼ੌਂਕ ਹੈਗਾ ਆ। ਵਿਆਹ ਤੋਂ ਪਹਿਲਾਂ ਮੈਂ ਕਦੇ ਕੁਛ ਨਹੀਂ ਸੀ ਬਣਾਇਆ, ਕੁਛ ਵੀ ਨਹੀਂ, ਪਰ ਹੁਣ ਸਭ ਆ ਗਿਆ ਬਣਾਉਣਾ। ਇੱਧਰ ਮੇਰੇ ਪਿਆਜ਼ ਹੋ ਰਹੇ ਨੇ। ਪਹਿਲਾਂ ਮੈਂ ਸੋਚਿਆ ਨਾ ਜਿਹੜੀਆਂ ਮੈਂ ਉਸ ਦਿਨ ਨਾ ਲਾਲ ਲਾਲ ਮਿਰਚਾਂ ਲੈ ਆਈ, ਮੈਨੂੰ ਧਿਆਨ 'ਚ ਹੀ ਨਹੀਂ ਰਿਹਾ ਕਿ ਯਾਰ ਲਾਲ ਤਾਂ ਖਰਾਬ ਹੋ ਜਾਂਦੀਆਂ ਨੇ। ਮੰਮੀ ਕਹਿੰਦੇ ਲਾਲ ਮਿਰਚਾਂ ਕਿਉਂ ਲੈ ਆਈ? ਫਿਰ ਇਸ ਲਈ ਹੁਣ ਮੈਂ ਸਭ ਤੋਂ ਪਹਿਲਾਂ ਉਹ ਛਾਣ ਕੇ ਲਾਲ ਮਿਰਚਾਂ ਕੱਢ ਲੈਂਦੀ ਹਾਂ, ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਲਾਲ ਹੋ ਰਹੀਆਂ ਨੇ ਨਾ, ਵੀ ਬਾਕੀ ਮਿਰਚਾਂ ਨੂੰ ਖਰਾਬ ਨਾ ਕਰਦੇ। ਜਿਹੜੇ ਜਿਹੜੇ ਬੰਦੇ ਸਾਨੂੰ ਰਸਤੇ 'ਚ ਮਿਲੇ ਨੇ ਨਾ, ਬਾਕਮਾਲ ਬੰਦੇ ਮਿਲੇ ਆ ਸਾਨੂੰ। ਉਹ ਬਹੁਤ ਜ਼ਿਆਦਾ ਰਿਸਪੈਕਟ, ਬਹੁਤ ਜ਼ਿਆਦਾ ਇੱਜ਼ਤ ਮਾਣ ਉਹਨਾਂ ਨੇ ਸਾਨੂੰ ਦਿੱਤੀ, ਬਹੁਤ ਜ਼ਿਆਦਾ। ਜਿਨ੍ਹਾਂ ਨੇ ਦਿੱਤੀ ਆ ਉਹਨਾਂ ਨੇ ਦਿੱਤੀ ਹੀ ਆ। ਮੇਰਾ ਇੱਕ ਤਾਂ ਕੈਮਰਾ ਨਹੀਂ ਸੈੱਟ ਹੁੰਦਾ, ਅੱਧੇ ਸੀਨ ਤਾਂ ਮੇਰੇ ਘਰ ਵਾਲੇ ਨੇ ਮੇਰੇ ਕੱਟ ਦੇਣੇ ਆ, ਕਿਉਂਕਿ ਕਹਿੰਦੇ ਮੈਂ ਬੋਲਦੀ ਬਹੁਤ ਆ। ਜੇ ਮੈਂ ਨਾ ਬੋਲਾਂ ਤਾਂ ਵੀ ਦਿੱਕਤ ਆ। अब हम इसमें डालेंगे ਨਮਕ, ਕਿਉਂਕਿ ਮੈਂ ਟਮਾਟਰ ਪਾਉਣ ਤੋਂ ਬਾਅਦ ਹੀ ਨਮਕ ਪਾਉਂਦੀ ਹਾਂ। ਗਰਮ ਮਸਾਲਾ, ਕਾਲੀ ਮਿਰਚ, ਹਲਦੀ ਕੱਢਣੀ ਪੈਣੀ ਆ ਮੈਨੂੰ। ਆਹ ਰਾਇਤਾ ਮੈਂ ਰੱਖ ਦਿੱਤਾ ਹੈ ਨਾਲ, ਕਿਉਂਕਿ ਫਿਰ ਨਾਲੋਂ ਨਾਲੇ ਸਾਰਾ ਕੰਮ ਕਰਨਾ ਨਾ ਔਖਾ ਹੋ ਜਾਣਾ ਹੈ ਡਿਊਟੀ ਦੇ ਨਾਲ। ਇਸ ਲਈ ਹੁਣ ਮੇਨ ਮੇਨ ਕੰਮ ਜਿਹੜਾ ਹੈ ਮੈਂ ਉਹ ਕਰ ਲੈਣਾ ਆ, ਅਤੇ ਬਾਕੀ ਰੋਟੀ ਵੀ ਤਾਂ ਮੈਂ ਨਾਲੋਂ ਨਾਲ ਹੀ ਬਣਾ ਦਾਂਗੀ। ਚਲੋ ਜੀ, ਸਾਡਾ ਪੋਚਾ ਵੀ ਲੱਗ ਕੇ ਤਿਆਰ ਆ। ਕਿਉਂਕਿ ਨਾ ਜਦੋਂ ਆਪਾਂ ਮਤਲਬ ਰੈਂਟ 'ਤੇ ਰਹਿੰਦੇ ਹਾਂ ਤਾਂ ਸਾਨੂੰ, ਮੈਨੂੰ ਇੱਦਾਂ ਲੱਗਦਾ ਹੈ ਕਿ ਸਫਾਈ ਦਾ ਥੋੜ੍ਹਾ ਜਿਹਾ ਜ਼ਿਆਦਾ ਹੀ ਸਗੋਂ ਆਪਣੇ ਘਰ ਨਾਲੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਨਾ ਅਗਲੇ ਦੀ ਪ੍ਰੋਪਰਟੀ ਹੁੰਦੀ ਹੈ ਨਾ, ਕਿਸੇ ਨੇ ਇੰਨੀ ਮਿਹਨਤ ਨਾਲ ਬਣਾਈ ਹੁੰਦੀ, ਉਹਨੂੰ ਤੁਸੀਂ ਤੋੜ ਭੰਨ ਕਰੋ ਜਾਂ ਮਤਲਬ ਸਫਾਈ ਨਾ ਰੱਖੋ ਤਾਂ ਫਿਰ ਥੋੜ੍ਹਾ ਜਿਹਾ ਦਿੱਕਤ ਹੁੰਦੀ ਆ। ਇਸ ਲਈ ਥੋੜ੍ਹੀ ਸਫਾਈ ਦਾ ਆਪਣੇ ਘਰ ਨਾਲੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ, ਤਾਂ ਕਿ ਮੈਨੂੰ ਨਾ ਆਦਤ ਨਹੀਂ ਹੈਗੀ ਕਿ ਮੈਨੂੰ ਇਹ ਗੱਲ ਕੋਈ ਬੋਲੇ ਵੀ ਤੂੰ ਇਹ ਕਰ ਲਿਆ ਕਰ, ਵੀ ਮਤਲਬ ਆਹ ਨਹੀਂ ਕੀਤਾ, ਮਤਲਬ ਉਹ ਚੀਜ਼ ਸੁਣਨ ਦੀ ਨਾ ਹੈ ਨਹੀਂ ਗੀ ਮੇਰੇ ਅੰਦਰ। ਅਤੇ ਇਸ ਲਈ ਮੈਂ ਫਿਰ ਕਰ ਦਿੰਦੀ ਹੁੰਦੀ ਹਾਂ ਆਪ ਹੀ ਸਾਰਾ ਕੰਮ। ਉਹਨਾਂ ਨੂੰ ਵੀ ਪਤਾ ਹੈ ਨਾ ਵੀ ਜੋਬ ਵਾਲੇ ਆ ਤਾਂ ਡੇਲੀ ਨਹੀਂ ਹੁੰਦਾ ਵਿਚਾਰਿਆਂ ਤੋਂ, ਉਹ ਵੀ ਚੀਜ਼ ਨੂੰ ਸਮਝਦੇ ਆ, ਪਰ ਚੱਲ ਸਫਾਈ ਸਫੂਈ ਕਰ ਲਈਦੀ ਆ।
ਟਾਈਮ ਹੋ ਗਿਆ 12:40 ਹੋਣ ਵਾਲੇ ਆ ਤੇ ਜਾਗ ਮੇਰੀ ਖੁੱਲ੍ਹ ਗਈ ਆ। ਨੀਂਦ ਆਈ ਨਹੀਂ, ਟੁੱਟ ਜਿਹੀ ਗਈ ਨੀਂਦ ਯਾਰ। ਇੱਕ ਤਾਂ ਚਾਨਣ ਪਈ ਜਾਂਦਾ ਮੂੰਹ 'ਤੇ ਬਾਰੀ ਥਣੀ, ਤੇ ਦੂਜਾ ਆਹ ਰੋਡ ਬੜਾ ਚੱਲਦਾ ਯਾਰ, ਬਾਹਰ ਵਾਲਾ ਜਿਹੜਾ ਰੋਡ ਆ ਨਾ, ਕਦੇ ਟਰੈਕਟਰ ਲੰਘ ਰਿਹਾ, ਕਦੇ ਗੱਡੀਆਂ ਲੰਘ ਰਹੀਆਂ, ਕਦੇ ਕੀ ਲੰਘ ਰਿਹਾ। ਮਤਲਬ ਇੱਕ ਮਿੰਟ ਵੀ ਇਹ ਰੋਡ ਜਿਹੜਾ ਨਾ ਬੰਦ ਨਹੀਂ ਹੁੰਦਾ, ਇੱਕ ਮਿੰਟ ਵੀ।
ਹਨਾ ਕੋਕੋ, ਹਨਾ ਤੰਗ ਹੁੰਦੇ ਆ ਨਾ ਆਪਾਂ, ਫਿਰ ਜਾਗ ਖੁੱਲ ਜਾਂਦੀ ਆਪਣੀ।
ਕੋਈ ਗੱਡੀ ਲੰਘੇ, ਕੋਈ ਸਾਈਕਲ ਲੰਘੇ, ਇਹਨੇ ਭੌਂਕਣਾ ਹੀ ਭੌਂਕਣਾ।
ਇਹਨੇ ਰਿਸਪੌਂਸ ਦੇਣਾ ਹੀ ਦੇਣਾ, ਉਹਦੇ ਕਰਕੇ ਵੀ ਜਾਗ ਖੁੱਲ ਗਈ। ਹੁਣ ਨੀਂਦ ਮੇਰੀ ਪੂਰੀ ਹੋਈ ਨਹੀਂ, ਮੈਂ ਕਿਹਾ ਚੱਲ ਰੋਟੀ ਖਾ ਲਈਏ ਉਹਨਾਂ ਚਿਰ, ਫਿਰ ਸੋਵਾਂਗੇ 2 ਕੁ ਘੰਟੇ।
ਹਰ ਇੱਕ ਨੂੰ ਰਿਸਪੌਂਸ ਤਾਂ ਦੇਣਾ ਹੀ ਆ ਵੀ ਇਹਦੇ ਤੋਂ ਬਿਨਾਂ ਜਿੱਦਾਂ ਗੱਡੀ ਨਹੀਂ ਲੰਘਣੀ।
ਸੋ ਆਪਣੇ ਕੋਲ ਬਣੇ ਅੱਜ ਆਲੂ ਮਟਰ ਗਾਜਰ, ਬਹੁਤ ਸਵਾਦ ਦਿਖ ਰਹੇ ਨੇ, ਬਾਕੀ ਖਾ ਕੇ ਪਤਾ ਲੱਗੂਗਾ। ਰੋਡ ਚੱਲਦਾ ਹੀ ਬੜਾ, ਹੁਣ ਚੱਲਣਾ ਹੀ ਆ, ਦਿਨੇ ਹੀ ਚੱਲਣਾ ਰੋਡ, ਰਾਤ ਨੂੰ ਅਸੀਂ ਪੁੱਠੇ ਟਾਈਮ 'ਚ ਡਿਊਟੀ ਕਰ ਰਹੇ ਰਾਤ ਦੀ। ਲੋਕ ਤਾਂ ਸਹੀ ਚੱਲ ਰਹੇ ਨੇ ਨਾ, ਲੋਕ ਸਹੀ ਸਵੇਰ ਦੀ ਆਪਣਾ ਕੰਮ ਕਾਰ ਕਰਦੇ ਨੇ, ਸਵੇਰੇ ਲੰਘਦੇ ਹੀ ਵੜਦੇ ਨੇ, ਰਾਤ ਨੂੰ ਤਾਂ ਸੌਣ ਦਾ ਟਾਈਮ ਆ, ਪਰ ਅਸੀਂ ਪੁੱਠੇ ਆ ਨਾ, ਉਹਨਾਂ ਨੂੰ ਕੀ ਕਸੂਰ ਕੱਢਣਾ। ਸੋ ਰੋਟੀ ਆਪਣੀ ਹੋ ਗਈ ਹੈ ਤਿਆਰ, ਆਲੂ ਮਟਰ ਗਾਜਰ ਤੇ ਪ੍ਰਸ਼ਾਦੇ ਨਾਲ ਮੱਖਣ। ਤੇ ਕੰਮ ਤੋਂ ਉੱਠ ਕੇ ਇਹਨੇ ਰੋਟੀ ਬਣਾਈ ਮੇਰੇ ਵਾਸਤੇ, ਤੇ ਨਾਲੇ ਫਿਰ ਹੁਣ ਭਾਂਡੇ ਮਾਂਜਣ ਲੱਗੀ ਆ। ਇਹ ਜਾਊਗੀ ਫਟਾਫਟ ਕੰਮ ਕਰਨ, ਆਪਾਂ ਖਾਈਏ ਰੋਟੀ ਤੇ ਮਿਲਦੇ ਆ ਤੁਹਾਨੂੰ ਥੋੜ੍ਹੀ ਦੇਰ 'ਚ। ਹੈਲੋ ਜੀ, ਹਾਜ਼ਰਾ ਤੁਹਾਡੇ ਸਾਹਮਣੇ ਬ੍ਰੇਕ ਤੋਂ ਬਾਅਦ ਤਿਆਰ ਆਪਾਂ ਹੋ ਚੁੱਕੇ ਹਾਂ। ਟਾਈਮ ਹੋ ਗਿਆ 5:15 ਤੇ ਗੱਡੀ ਆ ਰਹੀ ਹੈ।
ਤੁਹਾਡੀ ਰੋਟੀ ਪੈਕ ਆ, ਤੁਹਾਡੀ ਰੋਟੀ ਪੈਕ ਕਰਤੀ ਆ।
ਹੈਂ, ਰੋਟੀ ਕਰਤੀ ਪੈਕ?
ਉਹ ਦੇਖੋ ਕਿੰਨੇ ਡੱਬਿਆਂ 'ਚ। ਹੁਣ ਮੈਨੂੰ ਵੀ ਬਹੁਤ ਜ਼ਿਆਦਾ ਕਾਹਲੀ ਆ, ਮੈਂ ਕੀ ਕੀ ਕਰਾਂ ਮੈਨੂੰ ਸਮਝ ਨਹੀਂ ਆਉਂਦੀ।
ਕੀ
ਆਹ ਲਓ ਫੜੋ ਫਿਰ ਤੁਹਾਡੀਆਂ ਰੋਟੀਆਂ। ਜਾਂ ਨਾ ਮੈਂ ਗਾਜਰਾਂ ਗਰਮ ਕੀਤੀਆਂ, ਕੀ ਕਰ ਰਹੇ ਹੋ ਤੁਸੀਂ ਮੈਨੂੰ? ਪਹਿਲਾਂ ਕੀ ਕਹਿ ਕੇ ਗਏ, ਫੜੋ ਫੋਨ ਚੋਂ ਲੈ ਕੇ ਰੋਟੀ ਆਪਣੀ। ਉਹ ਸੈਲਡ ਕੱਟਣਾ ਸੀਗਾ ਹਜੇ ਮੈਂ।
ਕੋਈ ਨਹੀਂ।
ਮੈਂ ਕਿਹਾ ਜੋ ਤੁਹਾਨੂੰ ਉੱਥੇ ਮਿਲਦਾ ਨਾ ਉਹੀ ਤੁਹਾਨੂੰ ਸੇਮ ਮਿਲਣਾ ਚਾਹੀਦਾ। ਚਲੋ ਚਮਚਾ ਹੀ ਨਹੀਂ ਹੈਗਾ ਕੋਈ। ਮੈਂ ਪਹਿਲੀ ਵਾਰੀ ਛੱਡ ਕੇ ਜਾ ਰਹੀ ਹਾਂ ਤਾਂ ਉੱਥੋਂ ਦੇਖ ਰਹੀ ਆ ਮੈਨੂੰ। ਉੱਥੇ ਹੀ ਹੈ ਵਿਚਾਰੀ ਨਾ, ਨੀਚੇ ਨਹੀਂ ਆ ਸਕਦੀ। ਆਪਾਂ ਚੱਲੇ ਫਰੂਟਸ ਲੈਣ। ਇਹ ਕਾਫੀ ਵੱਡੀ ਆ, ਉਹ ਤਾਂ ਬਹੁਤ ਛੋਟੀ ਆ, ਤਾਂ ਹੀ ਮਹਿੰਗੀ ਆ ਉਹ। ਅੱਜ ਮੈਂ ਆਈ ਆਂਟੀ ਹੁਣਾਂ ਨਾਲ ਫਰੂਟਸ ਲੈਣ। ਪਹਿਲਾਂ ਆਪਾਂ ਦੂਜੀ ਮੰਡੀ ਜਾਈਦਾ ਹੁੰਦਾ ਸੀਗਾ, ਪਰ ਉਹ ਕਹਿੰਦੇ ਤੈਨੂੰ ਨਵੀਂ ਮੰਡੀ ਲੈ ਕੇ ਜਾਂਦੇ ਹਾਂ, ਜੋ ਕਿ ਬਹੁਤ ਸਸਤੀ ਆ। ਦੇਖਦੇ ਕਿੰਨੀ ਕੁ ਸਸਤੀ ਆ। ਇਹਨਾਂ ਨੇ ਸਾਨੂੰ ਵਚਨ ਕੀਤਾ ਕਿ ਇਹ ਪੱਕਾ ਮਿੱਠੇ ਨਿਕਲਣਗੇ, ਨਹੀਂ ਤਾਂ ਤੁਸੀਂ ਵਾਪਸ ਕਰ ਸਕਦੇ ਹੋ। ਆਵਾਜ਼ ਵੂਜ ਆ ਨਹੀਂ ਰਹੀ। ਹਾਏ ਕੁੱਕੂ, ਹਾਂ ਹਾਏ ਕੁੱਕੂ, ਥੱਲੇ ਨਹੀਂ ਆਣਾ, ਥੱਲੇ ਨਹੀਂ ਆਣਾ ਕਾਕੇ। ਹਾਏ ਕੁੱਕੂ, ਨਾ ਨਾ ਥੱਲੇ ਆਉਣ ਦੀ ਆਦਤ ਨਹੀਂ ਪਾਣੀ ਆਪਾਂ। ਮੈਂ ਉੱਦਾਂ ਹੀ ਮਿਲ ਲੈਂਦੀ ਆ ਤੈਨੂੰ, ਰੁਕ ਜਾ। ਕੀ ਕਰਦਾ ਸੀਗਾ ਇਹ? ਆਏ ਰੁਕ ਜਾ, ਸਮਾਨ ਰੱਖ ਲੈਂਦੇ। ਹਾਏ ਮੈਂ ਬੱਚਾ, ਓਏ ਹੋਏ ਹੋਏ ਹੋਏ, ਇੰਨਾ ਇੰਨਾ ਖੁਸ਼ੀ, ਇੰਨੀ ਖੁਸ਼ੀ, ਓਏ ਹੋਏ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਓ ਮੇਰਾ ਬੱਚਾ, ਓਹੋ ਕੱਲਾ ਬਹਿ ਗਿਆ ਸੀਗਾ।